ਜੀਐਸਟੀ ਦੀਆਂ ਘਟੀਆਂ ਹੋਈਆਂ ਦਰਾਂ ਅੱਜ ਤੋਂ ਅਮਲੀ ਰੂਪ 'ਚ ਲਾਗੂ ਹੋ ਗਈਆਂ। ਆਮ ਵਰਤੋਂ ਵਾਲੀਆਂ ਚੀਜ਼ਾਂ ਕਹਿੰਦੇ ਸਸਤੀਆਂ ਹੋ ਗਈਆਂ। ਨੜਿਨਵੇਂ ਪ੍ਰਤੀਸ਼ਤ ਵਸਤੂਆਂ ਦੀਆਂ ਕੀਮਤਾਂ ਪੰਜ ਪ੍ਰਤੀਸ਼ਤ ਦੀ ਜੀਐਸਟੀ ਦੇ ਦਾਇਰੇ 'ਚ ਆ ਗਈਆਂ। ਆਟੇ ਤੇ ਜੀਐਸਟੀ ਦੀ ਦਰਾਂ ਦੇ ਹਿਸਾਬ ਨਾਲ ਕੋਈ ਫਰਕ ਨਹੀਂ ਪੈਣਾ, ਚੌਲਾਂ ਦੇ ਉੱਤੇ ਕੋਈ ਫਰਕ ਨਹੀਂ ਪੈਣਾ, ਕਣਕ ਤੇ ਕੋਈ ਫਰਕ ਨਹੀਂ ਪੈਣਾ, ਦਾਲਾਂ ਦੇ ਉੱਤੇ ਕੋਈ ਫਰਕ ਨਹੀਂ ਪੈਣਾ ਹੈ। ਫਿਰ ਇਸੇ ਤਰ੍ਹਾਂ ਤਾਜ਼ੀਆਂ ਸਬਜ਼ੀਆਂ ਤੇ ਕੋਈ ਫਰਕ ਨਹੀਂ ਪੈਣਾ। ਮੁੱਖ ਮੰਤਰੀ ਸਾਹਿਬ ਨੇ ਦਮ ਭਰਿਆ ਕਿ ਜੀ ਮੈਂ ਗਿਆਰਾਂ ਸੌ ਔਰਤਾਂ ਨੂੰ ਦੇਣਾ ਸ਼ੁਰੂ ਕਰ ਦੇਣਾ। ਵੈਸੇ ਪੰਜ ਲੱਖ ਵਾਲੀ ਕੇਂਦਰ ਵਾਲੀ ਹੈ ਤੇ ਪੰਜ ਲੱਖ ਇਹਨਾਂ ਦੀ ਮਿਲਾ ਕੇ ਆ, ਤੇ ਪਰ ਜੇ ਸਾਰੇ ਇਹਦੇ ਦਾਇਰੇ 'ਚ ਲਿਆਉਣੇ ਨੇ ਫਿਰ ਇਹ ਸਵਾਲ ਖੜਾ। ਮਾਨਯੋਗ ਬਠਿੰਡਾ ਦੀ ਅਦਾਲਤ ਨੇ ਇੱਕ ਵਾਰ ਫਿਰ ਸੰਮਣ ਕੱਢੇ ਨੇ ਤੇ ਅਗਲੀ ਸੁਣਵਾਈ ਤੇ ਪੇਸ਼ ਹੋਣ ਦੀ ਹਦਾਇਤ ਕਰ ਦਿੱਤੀ ਹੈ ਕੰਗਣਾ ਨੂੰ। ਕੰਗਣਾ ਨੂੰ ਉਨੱਤੀ ਸਤੰਬਰ ਨੂੰ ਸੁਣਵਾਈ ਦੇ ਉੱਤੇ ਹਾਜ਼ਰ ਰਹਿਣ ਲਈ ਕਿਹਾ ਗਿਆ ਕਿ ਜੀ ਉਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਐ ਨਾ ਹੋਵੇ ਵਿਦੇਸ਼ ਉੱਡ ਜਾਵੇ, ਕਿਉਂਕਿ ਸੰਮਣ ਰਿਸੀਵ ਨਾ ਕਰਨਾ ਆਪਣੇ ਆਪ ਸਵਾਲ ਪੈਦਾ ਕਰਦਾ ਹੈ। ਬਿਹਾਰ ਬਿਹਾਰ ਦੇ ਵਿੱਚੋਂ ਹੀ ਪੈਂਹਠ ਲੱਖ ਵੋਟ ਕੱਟੀ ਗਈ ਤਾਂ ਕੀ ਮਤਲਬ, ਇਹਦਾ ਮਤਲਬ ਇੰਨੀ ਵੋਟ ਜਾਲੀ ਬਣੀ ਵੀ ਸੀ? ਫਿਰ ਤਾਂ ਚੋਣ ਕਮਿਸ਼ਨ ਨੂੰ ਕਟਹਿਰੇ 'ਚ ਵੈਸੇ ਹੀ ਖੜਾ ਕਰ ਲੈਣਾ ਚਾਹੀਦਾ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ programme global discussion. GST ਦੀਆਂ ਘਟੀਆਂ ਹੋਈਆਂ ਦਰਾਂ ਅੱਜ ਤੋਂ ਅਮਲੀ ਰੂਪ 'ਚ ਲਾਗੂ ਹੋ ਗਈਆਂ। ਜੀਐਸਟੀ ਜਦੋਂ ਆਈ ਸੀ, ਜਦੋਂ ਇਸ ਨੂੰ ਲਾਗੂ ਕੀਤਾ ਗਿਆ ਸੀ, ਤਦ ਸੂਬਿਆਂ ਨੂੰ, ਜ਼ਿਆਦਾਤਰ ਸੂਬਿਆਂ ਨੂੰ ਇਹ ਫਿਕਰ ਸੀ ਕਿ ਇਹ ਸੂਬਿਆਂ ਦੇ ਲਈ ਮਾਰੂ ਹੋਏਗਾ, ਕਿਉਂਕਿ ਸਿੱਧਾ ਕੰਟਰੋਲ ਆਮਦਨ ਦੇ ਸਰੋਤਾਂ ਦਾ, ਟੈਕਸ ਦੀ ਕਲੈਕਸ਼ਨ ਦਾ ਸਿੱਧਾ ਕੰਟਰੋਲ ਕੇਂਦਰ ਕੋਲ ਚਲਾ ਗਿਆ ਤੇ ਇੱਕ ਦੋ ਚੀਜ਼ਾਂ ਰਹਿ ਗਈਆਂ ਇਸ ਤੋਂ ਬਾਹਰ। ਪਰ ਹੁਣ ਜਦੋਂ ਜੀਐਸਟੀ ਘਟਾਈ ਜਾ ਰਹੀ ਹੈ ਤਦ ਕਿਹਾ ਜਾ ਰਿਹਾ, ਖਾਸ ਕਰ ਸਰਕਾਰ ਵੱਲੋਂ, ਕਿ ਜੀ ਇਹ ਬਹੁਤ ਵੱਡਾ ਕਾਰਜ ਕੀਤਾ ਅਸੀਂ, ਇਹਦੇ ਨਾਲ ਵਿਕਾਸ ਦਾ ਰਾਹ ਖੁੱਲ੍ਹ ਜਾਣਾ। ਪਰ ਜਦੋਂ ਲਿਆਂਦੀ ਸੀ ਤਦ ਵੀ ਇਸ ਨੂੰ ਦੇਸ਼ ਦੀ ਉੱਨਤੀ ਲਈ ਕਿਹਾ ਗਿਆ ਸੀਗਾ ਕਿ ਜੀ ਇਹ ਤਾਂ ਬਹੁਤ ਕਮਾਲ ਦੀ ਚੀਜ਼ ਲਿਆਂਦੀ ਆ ਸੀ, ਇਹਦੇ ਨਾਲ ਤਾਂ ਵਪਾਰੀਆਂ ਲਈ ਵੀ ਆਸਾਨ ਹੋ ਜੂ ਤੇ ਦੇਸ਼ ਵਾਸੀਆਂ ਲਈ ਵੀ ਆਸਾਨ ਹੋ ਜੂ। ਫਿਰ ਹੁਣ ਉਹਦੇ ਵਿੱਚ ਕਟੌਤੀ, ਛੋਟ ਇਹਨੂੰ ਕਿਉਂ ਕਿਹਾ ਜਾ ਰਿਹਾ ਕਿ ਫਿਰ ਇਹਦੇ ਨਾਲ ਵਿਕਾਸ ਗਤੀ ਫੜੂਗਾ? ਜੇ ਤੁਸੀਂ ਇਸ ਨੂੰ ਮਿਹਰਬਾਨੀ ਵਜੋਂ ਪੇਸ਼ ਕਰ ਰਹੇ ਹੋ ਤਾਂ ਇਹਦਾ ਮਤਲਬ ਇੰਨੀ ਦੇਰ ਸਿਤਮ ਕਰੀ ਗਏ, ਜ਼ੁਲਮ ਢਾਈ ਗਏ ਇੰਨੀ ਦੇਰ। ਚਲੋ ਪਹਿਲਾਂ ਆਪਾਂ ਘਟੀਆਂ ਦਰਾਂ ਦੇ ਹਵਾਲੇ ਨਾਲ, ਪ੍ਰਧਾਨ ਮੰਤਰੀ ਸਾਹਿਬ ਦੇ ਬਿਆਨ ਦੇ ਹਵਾਲੇ ਨਾਲ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਆਪਾਂ ਤੋਂ ਅੱਗੇ ਤੁਰਦੇ ਹਾਂ। ਬਿਲਕੁਲ ਜੀ, ਜੀਐਸਟੀ ਦੀਆਂ ਘਟੀਆਂ ਹੋਈਆਂ ਦਰਾਂ ਅੱਜ ਤੋਂ ਅਮਲੀ ਰੂਪ 'ਚ ਲਾਗੂ ਹੋ ਗਈਆਂ। ਆਮ ਵਰਤੋਂ ਵਾਲੀਆਂ ਚੀਜ਼ਾਂ ਕਹਿੰਦੇ ਸਸਤੀਆਂ ਹੋ ਗਈਆਂ, ਚਾਹੇ ਉਹ ਟੈਲੀਵਿਜ਼ਨ ਹੋਵੇ, ਉਹ ਵੀ ਕਹਿੰਦੇ ਜੀ ਦੋ ਪੱਚੀ ਸੌ ਦੋ ਹਜ਼ਾਰ ਤੋਂ ਲੈ ਕੇ ਹੈਂ ਸੱਠ ਪੈਂਹਠ ਹਜ਼ਾਰ ਰੁਪਏ ਤੱਕ ਸਸਤਾ ਹੋ ਜਾਣਾ ਜੀ। ਹੈਂ ਗੱਡੀਆਂ ਕਾਰਾਂ ਦੀਆਂ ਕੀਮਤਾਂ 'ਚ ਕਟੌਤੀ ਹੋ ਗਈ ਜੀ। ਕਈ ਕੰਪਨੀਆਂ ਨੇ ਭਾਅ ਘਟਾ ਕੇ ਆਪਣੀਆਂ ਪੋਸਟਰ ਇਸ਼ਤਿਹਾਰ ਜਾਰੀ ਵੀ ਕਰਤੇ ਤੇ ਨਰਿੰਦਰ modi ਜੀ ਇਹਨੂੰ ਭਾਰਤ ਲਈ ਸੁਧਾਰ ਤੇ ਵਿਕਾਸ ਦਾ ਰਾਹ ਦੱਸਦੇ ਨੇ। ਪਰ ਜੇ ਮੈਂ ਕੁੱਲ ਮਿਲਾ ਕੇ ਗੱਲ ਕਰਾਂ ਤਾਂ ਜੀ ਇਸ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾ ਰਿਹਾ ਪ੍ਰਧਾਨ ਮੰਤਰੀ ਨਰਿੰਦਰ modi ਦੇ ਕਹਿਣ ਅਨੁਸਾਰ। ਉਹ ਕਹਿੰਦੇ ਦੇਸ਼ ਦੇ ਵਿੱਚ ਤਿੰਨ ਸੌ ਪਝੱਤਰ ਤੋਂ ਜ਼ਿਆਦਾ ਚੀਜ਼ਾਂ ਅੱਜ ਤੋਂ ਸਸਤੀਆਂ ਹੋ ਗਈਆਂ। ਨੜਿਨਵੇਂ ਪ੍ਰਤੀਸ਼ਤ ਵਸਤੂਆਂ ਦੀਆਂ ਕੀਮਤਾਂ ਪੰਜ ਪ੍ਰਤੀਸ਼ਤ ਦੀ ਜੀਐਸਟੀ ਦੇ ਦਾਇਰੇ 'ਚ ਆ ਗਈਆਂ ਮਤਲਬ। ਸੋ ਇਹ ਜੇ ਜਿਨ੍ਹਾਂ ਤੇ ਹੈਗਾ ਤਾਂ ਉਹ ਇੰਨੀ ਕੁ ਹੋ ਗਈ, ਇਸ ਲਈ ਸਸਤੀਆਂ ਹੋ ਗਈਆਂ। ਤਿੰਨ ਸੌ ਪਝੱਤਰ ਚੀਜ਼ਾਂ ਦਮ ਭਰਿਆ। ਮੋਟੀਆਂ-ਮੋਟੀਆਂ ਚੀਜ਼ਾਂ ਜਿਹੜੀਆਂ ਪ੍ਰਚਲਿਤ ਨੇ ਕਿ ਜੀ ਕੀ ਸਸਤਾ ਹੋਇਆ। ਜੇ ਆਪਾਂ ਵੈਸਾ ਸੂਚੀ ਜੇ ਹੁਣ ਤਿੰਨ ਸੌ ਪਝੱਤਰ ਤਾਂ ਬਹੁਤ ਲੰਬੀ ਹੋਊ, ਮੈਂ ਚਾਲੀ ਪੰਜਾਹ ਚੀਜ਼ਾਂ ਜੇਕਰ ਉਹਦੇ ਉੱਪਰ ਨਜ਼ਰਸਾਨੀ ਕਰਾਂ ਤਾਂ ਸਭ ਤੋਂ ਪਹਿਲਾਂ ਕਹਿੰਦੇ ਜੀ ਕਿ ਮੱਖਣ ਉਹ ਸਸਤਾ ਹੋ ਜਾਣਾ ਹੈ ਨਾ, ਫਿਰ ਉਹ ਚੀਜ਼ ਕੀ ਕਹਿੰਦੇ ਜੀ ਉਹ ਸਸਤਾ ਹੋ ਜਾਣਾ, ਫਿਰ ਘਿਓ ਹੈ ਨਾ ਜੀ, ਫਿਰ ਇਹਦੇ ਨਾਲ ਮਤਲਬ ਕਿ ਦੂਜਾ ਜਿਹੜਾ ਮਿਲਕ ਆਉਂਦਾ ਦੂਸਰਾ ਪੈਕਡ ਮਿਲਕ ਟਾਈਪ ਹੈ ਨਾ, ਫਿਰ ਬਦਾਮ, ਚਾਕਲੇਟ ਹੈ, ਬਿਸਕਟ ਹੈ, ਉਹ ਕਨਫਲੈਕਸ ਜਿਹੜੇ ਜਵਾਕ ਖਾਂਦੇ ਆ ਕੀ ਹੈ ਨਾ, ਹੈ, ਫਿਰ ਟੋਇਲਟ ਸ਼ੌਫ ਉਹ ਜੀ, ਫਿਰ ਹਾਂਜੀ ਮਤਲਬ ਪਾਣੀ ਵਾਲੀਆਂ ਬੋਤਲਾਂ ਹੈ, ਫਿਰ ਜਿਹੜਾ ਟੋਮੈਟੋ ਸੌਸ ਹੈ ਨਾ ਉਹ ਜੀ, ਫਿਰ ਜੈਮਜ਼ ਜੈਮ ਜੂਮ ਜਿਹੜੇ ਉਹ ਬ੍ਰੈਡਾਂ ਜਿਹੇ 'ਤੇ ਲਾਉਂਦੇ ਨੇ ਲੋਕ, Ice cream, cake, hair oil ਸਿਰ ਨੂੰ ਲਾਉਣ ਵਾਲਾ ਤੇਲ ਕਹਿੰਦੇ ਜੀ, ਸ਼ੈਂਪੂ, ਬੁਰਸ਼ ਕਰਨ ਜਿਹੜਾ ਬਰੱਸ਼ ਕਰਦੇ ਹਾਂ ਅਸੀਂ ਹੈਂ ਤੁਰਤ ਬੁਰਸ਼ ਹੈ, ਫਿਰ ਪੇਸਟ ਵੀ, ਟੁੱਥਪੇਸਟ ਵੀ, ਫਿਰ ਹੋਰ ਇੱਦਾਂ ਦੀਆਂ ਕਿੰਨੀਆਂ ਟੈਲਕਮ ਪਾਊਡਰ ਜਿਹੜਾ ਪਾਊਡਰ ਹੈ, ਫੇਸ ਪਾਊਡਰ, ਫੇਸ ਕਰੀਮਾਂ ਕਰੂਮਾਂ। ਸੋ ਇੱਦਾਂ ਕਹਿੰਦੇ ਜੀ ਤਿੰਨ ਸੌ ਪਝੱਤਰ ਚੀਜ਼ਾਂ ਸਸਤੀਆਂ ਹੋ ਗਈਆਂ। ਪਰ ਕੀ ਕੋਈ ਚੀਜ਼ਾਂ ਅਜਿਹੀਆਂ ਵੀ ਹੈਗੀਆਂ ਜਿਨ੍ਹਾਂ ਤੇ ਕੋਈ ਅਸਰ ਹੀ ਨਹੀਂ ਪੈਣਾ ਇਸ ਜੀਐਸਟੀ ਦੀ ਘਟੀ ਵਧੀ ਦਰ ਦਾ? ਕਿਉਂਕਿ ਜੀਐਸਟੀ ਦਰਾਂ 'ਚ ਕਟੌਤੀ ਦਾ ਹਵਾਲਾ ਲੋਕ ਇਹ ਵੀ ਦੇਖਣਾ ਚਾਹੁੰਦੇ ਨੇ ਕਿ ਸਿੱਧਾ ਸਾਡੀ ਥਾਲੀ 'ਚ ਜਿਹੜੀ ਚੀਜ਼ ਆਉਂਦੀ ਆ, ਸਾਡੀ ਰਸੋਈ 'ਚ ਜਿਹੜੀ ਚੀਜ਼ ਆਉਂਦੀ ਆ, ਸਾਡੇ ਰੋਜ਼ਾਨਾ ਦੇ ਬਜਟ 'ਚ ਜਿਹੜੀ ਚੀਜ਼ ਆਉਂਦੀ ਆ, ਉਹਦੇ ਪਰ ਕੀ ਫਰਕ ਪਿਆ। ਹੁਣ ਮਤਲਬ ਜਿਵੇਂ ਆਪਾਂ ਗੱਲ ਕੀਤੀ ਟੈਲੀਵਿਜ਼ਨ ਦੋ ਹਜ਼ਾਰ ਤੋਂ ਲੈ ਕੇ ਜੀ ਪੈਂਹਠ ਹਜ਼ਾਰ ਤੱਕ ਸਸਤਾ ਹੋ ਜਾਊਗਾ ਜੀ, ਪੱਚੀ ਸੌ ਤੋਂ ਲੈ ਕੇ ਸੱਠ ਪੈਂਹਠ ਹਜ਼ਾਰ ਸਸਤਾ ਹੋ ਜਾਊਗਾ ਜੀ, ਹੈ ਨਾ। ਹਰ ਰੋਜ਼ ਤੁਸੀਂ ਟੈਲੀਵਿਜ਼ਨ ਨਹੀਂ ਖਰੀਦਣਾ, ਫਿਰ ਉਹਦੇ ਉੱਤੇ ਕੀ ਅਸਰ ਆ? ਲਓ ਜੀ, ਮੈਂ ਦੇਖਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਆਟੇ ਤੇ ਕੋਈ ਫਰਕ ਨਹੀਂ ਪੈਣਾ। ਆਪਾਂ ਸਿਰਫ ਜੀਐਸਟੀ ਦੇ ਹਵਾਲੇ ਨਾਲ ਗੱਲ ਕਰ ਰਹੇ ਹਾਂ, ਜੀਐਸਟੀ ਘਟਣ ਵਧਣ ਦੇ ਹਵਾਲੇ ਨਾਲ।
ਆਟੇ ਤੇ ਜੀਐਸਟੀ ਦੀ ਦਰਾਂ ਦੇ ਹਿਸਾਬ ਨਾਲ ਕੋਈ ਫਰਕ ਨਹੀਂ ਪੈਣਾ, ਚੌਲਾਂ ਦੇ ਉੱਤੇ ਕੋਈ ਫਰਕ ਨਹੀਂ ਪੈਣਾ, ਕਣਕ ਤੇ ਕੋਈ ਫਰਕ ਨਹੀਂ ਪੈਣਾ, ਦਾਲਾਂ ਦੇ ਉੱਤੇ ਕੋਈ ਫਰਕ ਨਹੀਂ ਪੈਣਾ ਹੈ। ਫਿਰ ਇਸੇ ਤਰ੍ਹਾਂ ਤਾਜ਼ੀਆਂ ਸਬਜ਼ੀਆਂ ਤੇ ਕੋਈ ਫਰਕ ਨਹੀਂ ਪੈਣਾ, ਫਲਾਂ ਦੇ ਉੱਤੇ ਤੇ ਦੂਜਾ ਦੁੱਧ ਹੈ, ਦਹੀਂ ਹੈ, ਲੱਸੀ, ਆਂਡੇ ਹੈ, ਲੂਣ ਹੈ ਨਾ, ਫਿਰ ਜਿਹੜਾ ਕੁਦਰਤੀ ਸ਼ਹਿਦ ਹੈ ਹੈ ਫਿਰ ਜਿਹੜਾ ਕੋਈ ਵੀ ਪੀਣ ਵਾਲੀਆਂ ਚੀਜ਼ਾਂ ਨੇ, ਮਤਲਬ ਪੈਕਟ ਨੂੰ ਛੱਡ ਕੇ ਕਹਿੰਦੇ ਹੈ ਨਾ, ਤੇ ਸੋਨਾ ਚਾਂਦੀ, ਪੈਟਰੋਲ ਡੀਜ਼ਲ, ਸਿਲੰਡਰ ਹੈ ਨਾ, ਸਮਾਰਟਫੋਨ, ਲੈਪਟਾਪ, ਇਹੋ ਜਿਹੀਆਂ ਚੀਜ਼ਾਂ ਦੇ ਉੱਤੇ ਇਸ ਘਟੀ ਜੀਐਸਟੀ ਦਰ ਦਾ ਰਤਾ ਵੀ ਅਸਰ ਨਹੀਂ ਹੋਣਾ। ਹਾਂ, ਕਿਹਾ ਜਾ ਰਿਹਾ ਜੀ ਕਿ ਦੁਕਾਨਦਾਰ ਕੋਲ ਜੇ ਸਮਾਨ ਪਿਆ ਵੀ ਹੋਵੇ, ਪੁਰਾਣੇ ਰੇਟਾਂ ਨਾਲ ਪਿਆ ਵੀ ਹੋਵੇ, ਤਾਂ ਵੀ ਉਹਨੂੰ ਘਟਾ ਕੇ ਦੇਣਾ ਪਊਗਾ। ਜੇ ਉਹ ਅਜਿਹੀ ਸ਼ਰਾਰਤ ਕਰਦਾ ਤਾਂ ਟੋਲ ਫ੍ਰੀ ਨੰਬਰ ਜਾਰੀ ਕੀਤੇ ਗਏ ਨੇ। ਹਰ ਵਿਅਕਤੀ ਦਮ ਭਰਿਆ ਜਾ ਰਿਹਾ ਕਿ ਘਟੀਆਂ ਦਰਾਂ ਨਾਲ ਹਰ ਵਿਅਕਤੀ ਦੇ ਕੁੱਲ ਖਰਚੇ 'ਚ, ਮਹੀਨੇ ਦੇ ਕੁੱਲ ਖਰਚੇ 'ਚ ਸਤਾਈ ਫੀਸਦੀ ਤੱਕ ਕਟੌਤੀ ਆ ਸਕਦੀ ਹੈ। ਮਤਲਬ ਜੇ ਹਜ਼ਾਰ ਰੁਪਈਆ ਖਰਚਦਾ ਤਾਂ ਉਹਦਾ ਮਤਲਬ ਦੋ ਸੌ ਸੱਤਰ ਰੁਪਈਏ ਕੁਛ ਦਾ, ਦੇਖੋ ਸਤਾਈ ਪਰਸੈਂਟ ਹਿਸਾਬ ਲਾ ਕੇ ਦੇਖੋ, ਸਤਾਈ ਫੀਸਦੀ ਕਟੌਤੀ ਆ ਜਾਊਗੀ ਉਹਦੀ, ਹੈ ਨਾ। ਸੋ ਇਸ ਤਰੀਕਾ ਕਾਰ ਨਾਲ ਕਿਹਾ ਜਾ ਰਿਹਾ ਕਿ ਜੀ ਉਹਦੇ ਵਿੱਚ ਇੰਨੀ ਛੂਟ ਮਿਲ ਜਾਣੀ ਹੈ। ਚਲੋ ਜੀ, ਇਸੇ ਤਰ੍ਹਾਂ ਜੇ ਕਹਿੰਦੇ ਜੀ ਹੁਣ ਖਪਤ ਵੱਧ ਜੂਗੀ ਰੇਟ ਸਸਤੇ ਹੋਣ ਨਾਲ, ਫਿਰ ਜੀ ਪ੍ਰੋਡਕਸ਼ਨ ਵੱਧ ਜੂਗੀ, ਫਿਰ ਜੇ ਪ੍ਰੋਡਕਸ਼ਨ ਵੱਧਦੀ ਹੈ ਤਾਂ ਉਹਦਾ ਰੁਜ਼ਗਾਰ ਵੱਧ ਜੂਗਾ। ਸੋ ਇਸ ਤਰ੍ਹਾਂ ਦੇ ਹਵਾਲੇ ਵੀ ਦਿੱਤੇ ਜਾ ਰਹੇ ਨੇ। ਸੋ ਕੁੱਲ ਮਿਲਾ ਕੇ ਭਾਰਤ ਸਰਕਾਰ, ਕੇਂਦਰ ਸਰਕਾਰ ਇਸ ਜੀਐਸਟੀ ਦੀਆਂ ਘਟੀਆਂ ਹੋਈਆਂ ਦਰਾਂ ਨੂੰ ਆਪਣੀ ਗੁੱਡ ਬੁੱਕ 'ਚ ਸ਼ਾਮਲ ਕਰਕੇ ਦੱਸਣਾ ਚਾਹੁੰਦੀ ਹੈ ਕਿ ਅਸੀਂ ਲੋਕਾਂ ਲਈ ਰਾਹਤ ਲੈ ਕੇ ਆਏ ਹਾਂ, ਤਿਉਹਾਰਾਂ ਦੇ ਮੌਕੇ ਅਸੀਂ ਸੁਗਾਤ ਲੈ ਕੇ ਆਏ ਹਾਂ। ਜਨਾਬ, ਇੰਨੀ ਦੇਰ ਫਿਰ ਚੁੰਡੀਆਂ ਵੱਢੀਆਂ। ਜੇ ਅੱਜ ਤੁਹਾਡਾ ਇਹ ਫੈਸਲਾ ਦਰੁਸਤ ਹੈ, ਫਿਰ ਲਾਗੂ ਕਰਨ ਸਮੇਂ ਇਹਦਾ ਮਤਲਬ ਗਲਤ ਸੀ, ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਇਹਦੇ ਨਾਲ ਲੋਕਾਂ ਲਈ ਰਾਹਤ ਹੈ ਜੀ, ਲੋਕਾਂ ਲਈ ਸੁਗਾਤ ਹੈ ਜੀ, ਲੋਕਾਂ ਲਈ ਇਹ ਦੇਸ਼ ਲਈ ਵਿਕਾਸ ਦਾ ਰਾਹ ਖੁੱਲ੍ਹ ਗਿਆ, ਫਿਰ ਇੰਨੀ ਦੇਰ ਕਿਉਂ ਬੰਦ ਰੱਖਿਆ ਵਿਕਾਸ ਦਾ ਰਾਹ? ਤੇ ਅਜੇ ਵੀ ਸਵਾਲ ਖੜਾ ਹੈ ਕਿ ਇਹਦੇ ਨਾਲ ਸੂਬਿਆਂ ਦੇ ਲਈ ਫਿਰ ਕੀ ਹੈ? ਉਸ ਸਮੇਂ ਜਦੋਂ ਲਿਆਂਦੀ ਸੀ ਜੀਐਸਟੀ ਤਦ ਕਿੰਨਾ ਨੁਕਸਾਨ ਸੀ ਉਹਨਾਂ ਦਾ, ਅੱਜ ਇਹ ਘਟੀਆਂ ਵਧੀਆਂ ਦਰਾਂ ਨਾਲ ਤੇ ਕੀ ਅਸਰ ਪੈਣਾ, ਇਹਨੂੰ ਵੀ ਆਰਥਿਕ ਮਾਹਰ ਬਾਚ ਰਹੇ ਨੇ। ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਤਾਂ ਪ੍ਰੈਸ ਕਾਨਫਰੰਸ ਕਰਕੇ ਵੀ ਕਿਹਾ ਕਿ ਠੀਕ ਹੈ ਜੀ, ਤੁਸੀਂ ਇਹਨੂੰ ਜੋ ਗੁਣਗਾਨ ਕਰਨਾ ਕਰੀ ਜਾਓ, ਪਹਿਲਾਂ ਲਿਆਂਦੇ ਹੀ ਤਾਂ ਤੁਸੀਂ ਹੋ ਸੀ, ਹੁਣ ਘਟਾ ਕੇ ਵੀ ਤੁਸੀਂ ਵਾਹ ਵਾਹੀ ਖੱਟਣ ਨੂੰ ਫਿਰਦੇ। ਪਰ ਉਹ ਕਹਿੰਦੇ ਵੀ ਜਿਹੜਾ ਸੂਬਿਆਂ ਦਾ ਪਿਆ ਫੰਡ ਜੀਐਸਟੀ ਵਾਲਾ ਤੁਹਾਡੇ ਕੰਨੀ, ਉਹ ਤਾਂ ਮੋੜ ਦਿਓ, ਸਾਡੀ ਅਦਾਇਗੀ ਤਾਂ ਕਰ ਦਿਓ ਜਿਹੜੀ ਕੁੱਲ, ਸੋ ਤੁਸੀਂ ਰੋਕ ਕੇ ਬੈਠੇ ਹੋ ਕਰੋੜਾਂ ਦੇ ਵਿੱਚ। ਸੋ ਇਹ ਸਵਾਲ ਖੜਾ ਹੋ ਗਿਆ। ਗੱਲ ਮੁੱਖ ਮੰਤਰੀ ਸਾਹਿਬ ਦੀ ਚੱਲੀ ਆ ਤੇ ਮੁੱਖ ਮੰਤਰੀ ਸਾਹਿਬ ਹੜ੍ਹਾਂ ਦੇ ਮਾਮਲੇ ਦੇ ਵਿੱਚ ਲੋਕਾਂ ਨੂੰ ਰਾਹਤ ਦੇਣ ਦੇ ਲਈ ਫੰਡ ਇਕੱਠਾ ਕਰਨ ਦੀਆਂ ਅਪੀਲਾਂ ਕਰ ਰਹੇ ਨੇ ਤੇ ਚੈੱਕ ਵਾਲੀਆਂ ਤਸਵੀਰਾਂ ਤਸਵੀਰਾਂ ਖਿਚਾ ਰਹੇ ਨੇ ਕਿ ਦਾਨ ਆਉਣ ਲੱਗ ਪਿਆ, ਫੰਡ ਆਉਣ ਲੱਗ ਪਿਆ। ਪਰ ਸਵਾਲ ਇੱਥੇ ਵੀ ਖੜਾ ਹੋ ਗਿਆ, ਜਿਵੇਂ ਇੱਕ ਪੀਐਮ ਕੇਅਰ ਫੰਡ ਬਣਿਆ ਸੀ ਕਰੋਨਾ ਕਾਲ ਦੇ ਦੌਰਾਨ, ਉਹਦਾ ਪ੍ਰਾਈਵੇਟ ਕਰਨ ਸੀ ਤੇ ਉਹਦੇ ਉੱਤੇ ਸਵਾਲ ਖੜਾ ਹੋ ਗਿਆ ਸੀ ਵੀ ਕਿ ਇਹਦਾ ਨਾ ਕਿਸੇ ਨੂੰ ਹਿਸਾਬ ਦੇਣਾ ਹੈ, ਨਾ ਦੱਸਣਾ ਹੈ, ਨਾ ਇਹ ਮਤਲਬ ਕਿ ਸੂਚਨਾ ਅਧਿਕਾਰ ਖੇਤਰ ਦੇ ਵਿੱਚ ਆਉਂਦਾ ਹੈ ਕਿ ਤੁਸੀਂ ਆਰ ਟੀ ਆਈ ਰਾਹੀਂ ਉਹਦੀ ਜਾਣਕਾਰੀ ਲੈ ਲਓ, ਤੇ ਪ੍ਰਾਈਵੇਟ ਤੌਰ ਦੇ ਉੱਤੇ ਫੰਡ ਹੈ, ਦੇਖਣ ਨੂੰ ਐਂ ਲੱਗਦਾ ਕਿ ਸਰਕਾਰੀ ਹੈ ਪੀਐਮ ਕੇਅਰ ਫੰਡ। ਉਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਹੜ੍ਹਾਂ ਦੇ ਮਾਮਲੇ ਦੇ ਵਿੱਚ ਸਿੱਧਾ ਸੀਐਮ ਰਾਹਤ ਫੰਡ 'ਚ ਬਜਾਏ ਇੱਕੋ ਬਣਾਤਾ ਜੀ ਕਿ ਰੰਗਲਾ ਪੰਜਾਬ ਫੰਡ, ਜੇ ਇਹਦੇ ਵਿੱਚ ਪਾ ਦਿਓ ਜੀ, ਇਹਨਾਂ ਉਹਦੇ ਲਈ ਚੈੱਕ ਚੁੱਕ ਲਏ ਜਾਂਦੇ। ਇੱਥੇ ਵੀ ਸਵਾਲ ਖੜਾ ਹੋ ਗਿਆ ਕਿ ਕਿਤੇ ਇਹਦੇ ਨਾਲ ਵੀਹ ਸੌ ਸਤਾਈ ਦੀ ਤਿਆਰੀ ਤਾਂ ਨਹੀਂ ਕਰਨੀ, ਕੀ ਇਹ ਫੰਡ ਬਾਰੇ ਜਾਣਕਾਰੀ ਆਊਗੀ ਜਨਤਕ ਕਿ ਲੋਕਾਂ ਦੇ ਕੰਮਾਂ ਨੂੰ ਆਪਣੇ ਖਾਤਿਆਂ 'ਚ ਪਾ ਲੈਣਾ। ਚਲੋ, ਇਹ ਸਭ ਦੇ ਦਰਮਿਆਨ ਮੁੱਖ ਮੰਤਰੀ ਸਾਹਿਬ ਨੇ ਗਿਆਰਾਂ ਸੌ ਰੁਪਏ ਦੀ ਗੱਲ ਤੋਰ ਲਈ ਆ, ਬੀਬੀਆਂ ਨੂੰ ਗਿਆਰਾਂ ਸੌ। ਬਿਲਕੁਲ ਜੀ, ਕਹਿੰਦੇ ਪੰਜਾਬ ਦੀਆਂ ਇੱਕ ਕਰੋੜ ਦੇ ਕਰੀਬ ਬੀਬੀਆਂ ਅਠਾਰਾਂ ਸਾਲ ਤੋਂ ਉੱਪਰ ਵਾਲੀਆਂ ਦੇ ਦਾਇਰੇ 'ਚ ਆ ਜਾਣੀਆਂ। ਕੀ ਇੰਨਾ ਆਸਾਨ ਲੱਗਦਾ? ਜੇ ਇੰਨਾ ਆਸਾਨ ਹੁੰਦਾ ਤਾਂ ਹੁਣ ਨੂੰ ਤਾਂ ਦੇਖ ਕੇ ਇਹਨਾਂ ਨੇ ਬੋਰਡ ਲਵਾਏ ਹੁੰਦੇ, ਆਪਣੇ ਬੈਨਰ ਟੰਗੇ ਹੁੰਦੇ, ਬੜੇ ਬੜੇ ਫਲੈਕਸ ਲਾਗੇ ਹੁੰਦੇ। ਮੁੱਖ ਮੰਤਰੀ ਸਾਹਿਬ ਪਿਛਲੇ ਦੋ ਤਿੰਨ ਸਾਲਾਂ ਤੋਂ ਤਾਂ ਕਹਿੰਦੇ ਹੀ ਆ ਰਹੇ ਨੇ ਬਸ ਦੇ ਦੇਣਾ, ਅਗਲੇ ਬਜਟ 'ਚ ਹੋ ਜੂ, ਐਂ ਹੋ ਜੂ। ਪਰ ਹੁਣ ਕਹਿੰਦੇ ਜੀ ਵੀਹ ਸੌ ਛੱਬੀ ਵਾਲੇ ਬਜਟ ਦੇ ਵਿੱਚ ਇਹਦੀ ਤਿਆਰੀ ਹੋ ਗਈ ਆ ਕਿ ਗਿਆਰਾਂ ਗਿਆਰਾਂ ਸੌ ਰੁਪਈਆ ਅਸੀਂ ਪੰਜਾਬ ਦੀਆਂ ਹਰ ਮਹਿਲਾ ਵੋਟਰਾਂ ਨੂੰ ਦੇਣਾ। ਹਾਂ, ਉਹਦੇ ਵਿੱਚ ਕੈਟਾਗਰੀ ਆ ਜਾਣੀ ਆ ਜਦੋਂ ਦੇਣ ਦੀ ਵਾਰੀ ਆਉਣੀ ਆ, ਕਿ ਜੇ ਕੋਈ ਬੁਢਾਪਾ ਪੈਨਸ਼ਨ ਲੈਂਦੀ ਆ ਜੀ, ਜੇ ਕੋਈ ਫੈਮਿਲੀ ਪੈਨਸ਼ਨ ਲੈਂਦੀ ਆ ਜੀ, ਜੇ ਕੋਈ ਸਰਕਾਰੀ ਯੋਜਨਾ ਤੋਂ ਰਿਟਾਇਰ ਆ ਜੀ, ਜਾਂ ਸਰਕਾਰੀ ਮੁਲਾਜ਼ਮ ਆ ਜੀ, ਜਾਂ ਉਹ ਉਹਦਾ ਇਹ ਟੈਕਸੇਬਲ ਹੈ ਜੀ, ਇਹ ਸਾਰਾ ਕੁਛ ਹੈ ਜੀ, ਹੈ ਨਾ, ਅਜਿਹੇ ਕੁਝ ਨਿਯਮਾਵਲੀ ਆਉਣਗੇ, ਉਹਦੇ ਵਿੱਚੋਂ ਫਿਰ ਕੱਟ ਕਟਾ ਕੇ ਕਿਹਨਾਂ ਨੂੰ ਮਿਲਦਾ ਉਹ ਦੇਖਦੇ ਹਾਂ। ਅਜਿਹੀਆਂ ਯੋਜਨਾਵਾਂ ਨੂੰ ਰਾਹੀਂ ਬਾਈਪਾਸ ਕਰਨ ਦੀ ਕੋਸ਼ਿਸ਼ ਹੁੰਦੀ ਆ। ਪਰ ਸਵਾਲ ਤਾਂ ਇਹੀ ਖੜਾ ਸੀਗਾ ਕਿ ਜੇ ਅਜਿਹੀ ਫਾਰਮੂਲਾ ਸੀ ਇਹ ਫਿਰ ਬੱਸਾਂ ਵਾਲਿਆਂ 'ਤੇ ਵੀ ਲਾਗੂ ਕਰ ਲਓ ਜਿਹੜੀ ਮੁਫਤ ਬੱਸ ਸਫ਼ਰ ਹੈ। ਜੇ ਇਹੀ ਫਾਰਮੂਲਾ ਸੀ ਫਿਰ ਮੁਫਤ ਬਿਜਲੀ ਵਾਲੇ 'ਤੇ ਵੀ ਲਾਗੂ ਕਰ ਲਓ, ਚਾਹੇ ਉਹ ਮੋਟਰਾਂ ਵਾਲਾ ਮਸਲਾ ਤੇ ਚਾਹੇ ਉਹ ਘਰੇਲੂ ਬਿਜਲੀ ਵਾਲਾ ਮਸਲਾ, ਜਿਹੜੇ ਦੇਣ ਦੇ ਸਮਰੱਥ ਨੇ ਉਹਨਾਂ ਤੋਂ ਕਿਉਂ ਨਹੀਂ ਲਈ ਜਾਂਦੀ? ਤੇ ਪਰ ਹੁਣ ਗਿਆਰਾਂ ਸੌ ਰੁਪਈਆ ਜੇ ਵੋਟਾਂ ਦੇ ਹਵਾਲੇ ਨਾਲ ਕਰਨਗੇ ਫਿਰ ਕੀ ਇਹ ਕਟੌਤੀਆਂ ਨਹੀਂ ਕਰਨਗੇ? ਫਿਰ ਇਹ ਸਭ ਦੇ ਲਈ ਰਾਹ ਖੋਲ੍ਹਣਾ ਪਊਗਾ ਕਿ ਜੀ ਹਾਂ ਇੱਕ ਵਾਰ ਦੇ ਦਿਓ ਸਾਰਿਆਂ ਨੂੰ, ਚਲੋ ਛੇ ਮਹੀਨੇ ਔਖੇ ਹੋ ਲਓ। ਫਿਰ ਉਹ ਕੀ ਉਸੇ ਲਈ ਸੀਗੀਆਂ ਕਿ ਕਦੇ ਲੈਂਡ ਪੂਲਿੰਗ ਲਿਆਂਦੀ ਹੈਂ, ਕਦੇ ਸਰਕਾਰੀ ਜਾਇਦਾਦਾਂ ਨਿਲਾਮੀ ਲਈ ਲਿਆਂਦੀਆਂ, ਕਦੇ ਪਿੰਡਾਂ ਦੀ ਸ਼ਾਮਲਾਟ ਨੂੰ ਪੈ ਗਏ ਹੈਂ, ਕਦੇ ਹੁਣ ਦੋ ਸੌ ਅਠਾਸੀ ਪਿੰਡਾਂ ਚੋਂ ਚਿੱਠੀਆਂ ਕੱਢਣ ਲੱਗ ਪਏ ਕਿ ਲਿਆਓ ਜੀ ਤੁਹਾਡੀ ਜਿਹੜੀ ਪ੍ਰੋਜੈਕਟਾਂ 'ਚ ਆਈ ਜ਼ਮੀਨ ਦਾ ਪੈਸਾ ਆਇਆ ਤੁਹਾਡੀ ਜਾਇਦਾਦ ਵਿਕ ਕੇ ਉਹ 'ਚੋਂ ਪੰਜ ਪਰਸੈਂਟ ਦੇ ਦਿਓ ਸਾਨੂੰ, ਹੈ ਨਾ। ਤੇ ਕੀ ਆ ਹੁਣ ਜਿਹੜਾ ਰੰਗਲਾ ਪੰਜਾਬ ਫੰਡ ਫੁੰਡ ਬਣਾਇਆ ਹੜ੍ਹ ਪੀੜਤਾਂ ਦੇ ਨਾਂ 'ਤੇ, ਇਹਦੇ ਵਿੱਚੋਂ ਕੁਝ ਕੱਢਣਾ। ਕਈ ਤਰ੍ਹਾਂ ਦੇ ਸਵਾਲ ਖੜੇ ਹੋ ਗਏ।
ਪਰ ਮੁੱਖ ਮੰਤਰੀ ਸਾਹਿਬ ਨੇ ਦਮ ਭਰਿਆ ਕਿ ਜੀ ਮੈਂ ਗਿਆਰਾਂ ਸੌ ਔਰਤਾਂ ਨੂੰ ਦੇਣਾ ਸ਼ੁਰੂ ਕਰ ਦੇਣਾ, ਕਿਉਂਕਿ ਮਸਲਾ ਮੂਹਰੇ ਚੁਣੌਤੀ ਬਣ ਕੇ ਖੜਾ ਕਿ ਗੁਆਂਢੀ ਸੂਬਾ ਹਰਿਆਣਾ, ਜਿਹਨੂੰ ਛੋਟਾ ਭਰਾ ਕਹਿ ਕੇ ਪ੍ਰਚਾਰਦੇ ਨੇ ਇਹ, ਹੈ ਨਾ, ਉਸ ਛੋਟੇ ਭਰਾ ਨੇ ਤਾਂ ਇੱਕੀ ਸੌ ਰੁਪਏ ਦੇਣਾ ਸ਼ੁਰੂ ਕਰਤਾ ਲక్ష్ਮੀ ਯੋਜਨਾ ਬਣਾ ਕੇ ਉਹਨਾਂ ਨੇ ਤਾਂ। ਸੋ ਉਹਨੇ ਵੀ ਚਾਹੇ ਕੈਟਾਗਰੀ ਰੱਖੀ ਹੈ ਕਿ ਹਾਂ ਜੀ ਨੌਕਰੀ ਪੇਸ਼ੇ ਵਾਲੇ ਟੈਕਸੇਬਲ ਚ ਨਹੀਂ ਆਉਣਗੇ ਇੱਦਾਂ ਤਾਂ, ਪਰ ਅਗਲੇ ਨੇ ਇੱਕ ਵਾਰ ਸ਼ੁਰੂ ਕਰਤਾ ਤੇ ਹੁਣ ਇਹਨਾਂ ਲਈ ਮਸਲਾ ਬਣ ਗਿਆ। ਸੋ ਜੀ ਇਹ ਤਾਂ ਕਹਿੰਦੇ ਵੀਹ ਸੌ ਛੱਬੀ 'ਚ ਅਸੀਂ ਗਿਆਰਾਂ ਸੌ ਦੇਣਾ ਸ਼ੁਰੂ ਕਰ ਦਾਂਗੇ, ਪਰ ਇਕੱਲਾ ਇਹੀ ਮਸਲਾ ਨਹੀਂ ਹੈਗਾ। ਮੁੱਖ ਮੰਤਰੀ ਸਾਹਿਬ ਤਾਂ ਅਕਤੂਬਰ ਤੋਂ ਦਸ ਲੱਖ ਵਾਲੀ ਬੀਮਾ ਯੋਜਨਾ ਵੀ ਸ਼ੁਰੂ ਕਰਨੀ ਸੀ ਕਿ ਹਰ ਪੰਜਾਬ ਦਾ ਵਾਸੀ ਇਹਦੇ ਦਾਇਰੇ 'ਚ ਆ ਜਾਊਗਾ। ਵੈਸੇ ਪੰਜ ਲੱਖ ਵਾਲੀ ਕੇਂਦਰ ਵਾਲੀ ਹੈ ਤੇ ਪੰਜ ਲੱਖ ਇਹਨਾਂ ਦੀ ਮਿਲਾ ਕੇ ਆ, ਤੇ ਪਰ ਜੇ ਸਾਰੇ ਇਹਦੇ ਦਾਇਰੇ 'ਚ ਲਿਆਉਣੇ ਨੇ ਫਿਰ ਇਹ ਸਵਾਲ ਖੜਾ। ਵੈਸੇ ਹੁਣ ਸੀਨੀਅਰ ਸਿਟੀਜ਼ਨ ਤਾਂ ਉਹਨਾਂ ਨੇ ਸਾਰੇ ਕਰਤੇ ਕੇਂਦਰ ਨੇ ਵੀ, ਪਰ ਇੱਥੇ ਇਹ ਕਹਿੰਦੇ ਜੀ ਅਸੀਂ ਹਰੇਕ ਜਿਹੜਾ ਪੰਜਾਬ ਦਾ ਵੋਟਰ ਆ, ਪੰਜਾਬ ਦਾ ਵਸਨੀਕ ਆ, ਉਹਨੂੰ ਇਹ ਯੋਜਨਾ ਦਾ ਲਾਭ ਦੇਣਾ। ਤਾਂ ਅੱਜ ਮੁੱਖ ਮੰਤਰੀ ਸਾਹਿਬ ਇਹਦੇ ਤੋਂ ਵੀ ਗੱਲ ਕਰਦੇ ਕਹਿ ਰਹੇ ਸੀ ਕਿ ਤਿਆਰੀ ਹੋ ਗਈ ਜੀ ਸਾਡੀ, ਅਸੀਂ ਪਹਿਲਾਂ ਜੀ ਬਰਨਾਲੇ ਤੋਂ ਜੀ ਹੈ ਨਾ ਦੋ ਜ਼ਿਲ੍ਹਿਆਂ 'ਚ ਅਸੀਂ ਸਰਵੇ ਕਰਾਉਣਾ ਜੀ, ਦਸ ਪੰਦਰਾਂ ਦਿਨ ਲਾਉਣੇ ਆ ਬਸ ਤਰਨ ਤਾਰਨ ਤੇ ਬਰਨਾਲੇ 'ਚ, ਉੱਥੇ ਕੈਂਪ ਵਗੈਰਾ ਲਾਉਣੇ, ਵੀ ਤਰਨ ਤਾਰਨ ਤਾਂ ਚੋਣ ਵੀ ਹੈ, ਇਸ ਲਈ ਵੀ ਮੰਨਿਆ ਜਾ ਰਿਹਾ। ਉਹ ਕਹਿੰਦੇ ਜੀ ਬਸ ਕੈਂਪ ਲਾਉਣੇ ਆ ਬਰਨਾਲੇ ਤੇ ਤਰਨ ਤਾਰਨ ਤਾਂ ਕਿ ਕੋਈ ਖਾਮੀਆਂ ਖੂਮੀਆਂ ਹੁਣ ਪਤਾ ਲੱਗ ਜਾਵੇ, ਫਿਰ ਅਸੀਂ ਇਹਨੂੰ ਅਮਲੀ ਜਾਮਾ ਪਹਿਨਾ ਦੇਣਾ, ਫਿਰ ਤੁਸੀਂ ਦੇਖਿਓ ਇਸ ਕੰਮ ਸ਼ੁਰੂ ਹੋ ਜਾਣਾ। ਅਸੀਂ ਜੀ ਮੁਹੱਲਾ ਕਲੀਨਿਕ ਵੀ ਵਧਾ ਕੇ ਹਜ਼ਾਰ ਕਰ ਦੇਣੇ ਜੀ, ਹੁਣ ਬਸ ਹੋਣ ਜਾ ਰਹੇ ਨੇ ਜੀ, ਸਾਡੇ ਤਾਂ ਸਾਡੀ ਤਾਂ ਪੂਰੀ ਤਿਆਰੀ ਹੈ। ਸੋ ਇਹ ਮੁੱਖ ਮੰਤਰੀ ਹੋਰਾਂ ਦੇ ਕੁਛ ਦਮਦੇ ਨੇ ਜਿਹੜੇ ਉਹਨਾਂ ਨੇ ਮੀਡੀਆ ਸਾਹਮਣੇ ਮਾਰੇ ਨੇ। ਵੈਸੇ ਤਾਂ ਕਈ ਪਹਿਲੂਆਂ ਤੇ ਉਹ ਦਮਦੇ ਮਾਰਦੇ ਰਹੇ ਨੇ। ਪੇਂਡੂ ਵਿਕਾਸ ਫੰਡ ਨੂੰ ਲੈ ਕੇ ਵੀ ਉਹ ਅਕਸਰ ਕਹਿੰਦੇ ਨੇ ਸਾਡਾ ਦਿੰਦੇ ਨਹੀਂ ਜੀ, ਪਰ ਕੇਂਦਰ ਦੇ ਹਿਸਾਬ ਨਾਲ ਤੁਸੀਂ ਆਪਣੇ ਹੱਥ ਵਢਾ ਬੈਠੇ ਹੋ, ਉਹਨਾਂ ਦੇ ਹਿਸਾਬ ਨਾਲ ਤਜਵੀਜ਼ ਪਾ ਕੇ ਹੁਣ ਹੁਣ ਕੇਂਦਰ ਦੇ ਹੱਥ ਚਲਾ ਗਿਆ ਸਾਰਾ ਕੰਟਰੋਲ ਉਹਨਾਂ ਦੀ ਮਰਜ਼ੀ ਤੇ, ਹੁਣ ਮੰਗੀ ਜਾਓ ਚਾਹੇ। ਇੱਧਰ ਇਸੇ ਤਰ੍ਹਾਂ ਕੌਮੀ ਸੁਰੱਖਿਆ ਐਕਟ ਵਾਲਾ ਮਸਲਾ ਇਹਨਾਂ ਦੇ ਲਈ ਗਲੇ ਦੀ ਹੱਡੀ ਬਣਿਆ ਹੋਇਆ। ਕਹਿੰਦੇ ਕੇਂਦਰ ਨੇ ਕਿਹਾ ਕਿ ਗਿਆਰਾਂ ਲੱਖ ਦੇ ਕਰੀਬ ਤੁਹਾਡੇ ਕੋਲ ਗਲਤ ਬੰਦੇ ਰਾਸ਼ਨ ਲਈ ਜਾਂਦੇ ਨੇ, ਉਹਨਾਂ ਦੇ ਨਾਂ ਕੱਟੋ। ਮੁਫਤ ਆਟਾ ਦਾਲ ਸਕੀਮ ਜਾਂ ਹੈ ਨਾ ਉਸ ਸਕੀਮ ਦੇ ਤਹਿਤ ਵਾਲੇ ਜਿਹੜੇ ਨਾਮ ਨੇ ਉਹਨਾਂ 'ਚ ਜੀ ਕੇ। ਤੇ ਮੁੱਖ ਮੰਤਰੀ ਸਾਹਿਬ ਤਾਂ ਦਮ ਭਰਦੇ ਸੀਗੇ ਵੀ ਇੱਕ ਦਾ ਨਾਂ ਨਹੀਂ ਕੱਟਿਆ ਜਾਊਗਾ, ਇਹ ਤਾਂ ਸ਼ਰਾਰਤ ਕਰਦੀ ਹੈ ਜੀ, ਪੰਜਾਬ ਦੇ ਲੋਕਾਂ ਨਾਲ ਧੱਕਾ ਕਰਦੀ ਜੀ ਕੇਂਦਰ ਸਰਕਾਰ। ਹਰਪਾਲ ਚੀਮਾ ਤਾਂ ਮੀਡੀਆ 'ਚ ਆਪ ਬੋਲਦੇ ਸੀਗੇ, ਤੇ ਪਰ ਹੁਣ ਗੁਪਚੁਪ ਤਰੀਕੇ ਨਾਲ ਪੰਜਾਬ ਦੇ ਖੁਰਾਕ ਤੇ ਸਿਵਲ ਸਪਲਾਈਜ਼ ਵਿਭਾਗ ਨੇ ਚਿੱਠੀ ਭੇਜਤੀ। ਪੰਜਾਬ ਨੇ ਚੁੱਪ ਚਪੀਤੇ ਨੋਟੀਫਿਕੇਸ਼ਨ ਜਾਰੀ ਕਰਕੇ ਪੰਜਾਬ ਫੂਡ ਸਿਕਿਉਰਿਟੀ ਰੂਲਜ਼ ਦੋ ਸੌ ਸੋਲਾਂ ਦੇ ਰੂਲ ਨੰਬਰ ਤਿੰਨ ਇੱਕ ਦੇ ਤਹਿਤ ਸੋਧ ਕਰਕੇ ਅਨਾਜ ਲੈਣ ਵਾਲਿਆਂ ਲਈ ਰਾਹ ਖੋਲ੍ਹਤਾ ਜੀ ਕਿ ਕਰੋ ਜੀ ਇਹਨਾਂ ਦੀ ਸਮੀਖਿਆ ਜੀ ਕੌਣ। ਵੈਸੇ ਮੁੱਦਾ ਪੰਜਾਬ 'ਚ ਰਿਹਾ, ਰਾਜਨੀਤਿਕ ਤੌਰ ਤੇ ਮੁੱਦਾ ਬਣਦਾ ਰਿਹਾ। ਜਦੋਂ ਅਕਾਲੀਆਂ ਦਾ ਰਾਜ ਹੁੰਦਾ ਸੀ ਤਦ ਕਾਂਗਰਸੀ ਤੇ ਬਾਕੀ ਦਾ ਰੌਲਾ ਪਾਉਂਦੇ ਸੀ ਕਿ ਦੇਖੋ ਜੀ ਇਹ ਤਾਂ ਆਪਣੇ ਚਹੇਤਿਆਂ ਨੂੰ ਜਿਹਨੂੰ ਲੋੜ ਵੀ ਨਹੀਂ ਉਹਨੂੰ ਵੀ ਦੇਈ ਜਾਂਦੇ ਨੇ ਜੀ, ਇਹ ਧੱਕਾ ਕਰਦੇ ਨੇ ਜੀ ਇਹ, ਹੈ ਨਾ। ਫਿਰ ਦੂਸਰੇ ਪਾਸੇ ਜਦੋਂ congress ਦੀ ਸਰਕਾਰ ਆ ਗਈ ਤਾਂ ਜੀ ਉਹਨਾਂ ਨੇ ਆਪਣੇ ਚਹੇਤੇ ਸ਼ਾਮਲ ਕਰ ਲਏ ਜੀ, ਹੁਣ ਆਪ ਤੇ ਦੋਸ਼ ਲੱਗਦੇ ਨੇ ਜੀ, ਆਪਣਿਆਂ ਨੂੰ ਬੜਾਵਾ ਦੇ ਰਹੇ ਨੇ, ਦੂਜਿਆਂ ਦੇ ਨਾਂ ਕੱਟਣ ਨੂੰ ਫਿਰਦੇ ਨੇ। ਹੁਣ ਦੂਜੀਆਂ ਧਿਰਾਂ ਇਹ ਕਹਿੰਦੀਆਂ ਨੇ ਕਿ ਜਾਣ ਬੁੱਝ ਕੇ ਸਾਡੇ ਨਾਮ ਕੱਟਣਗੇ। ਸੋ ਇਸ ਮੁੱਦੇ ਦੇ ਉੱਤੇ ਵੀ ਸਵਾਲ ਖੜਾ ਹੋ ਗਿਆ। ਸੋ ਹੁਣ ਦੇਖਦੇ ਹਾਂ ਜੀ, ਮੁੱਖ ਮੰਤਰੀ bhagwantmann ਹੋਰਾਂ ਨੇ ਤਾਂ ਇਸ ਨੂੰ ਮੁੱਖ ਆਧਾਰ ਬਣਾਇਆ ਤੇ ਇਸ ਲਈ ਉਹਨਾਂ ਨੇ ਇਸ ਮੁੱਦੇ ਤੇ ਵੀ ਦਮ ਭਰਿਆ ਕਿ ਅਸੀਂ ਨਹੀਂ ਕੱਟਣ ਦਿਆਂਗੇ, ਪਰ ਚੁੱਪਚਾਪ ਨੋਟੀਫਿਕੇਸ਼ਨ ਹੋ ਗਿਆ ਤੇ ਪੰਜਾਬ ਦੇ ਵਿੱਚੋਂ ਮੰਨਿਆ ਜਾ ਰਿਹਾ ਗਿਆਰਾਂ ਲੱਖ ਦੇ ਕਰੀਬ ਲੋਕਾਂ ਦੇ ਨਾਮ ਕੱਟ ਦੇ, ਜਦੋਂ ਕਿ ਮੁੱਖ ਮੰਤਰੀ ਸਾਹਿਬ ਕਹਿ ਰਹੇ ਕਿ ਰਾਸ਼ਨ ਕਾਰਡ ਕਿਸੇ ਦਾ ਨਹੀਂ ਕੱਟਿਆ ਜਾਊਗਾ। ਜੇ ਪਰਿਵਾਰ ਦਾ ਇੱਕ ਜੀਅ ਤਰੱਕੀ ਕਰ ਜਾਵੇ, ਚਾਹੇ ਉਹ ਸਿਹਤ ਵਾਲੇ ਮਾਮਲੇ 'ਚ ਹੋਵੇ, ਚਾਹੇ ਮੁਫਤ ਅਨਾਜ ਵਾਲੇ ਮਾਮਲੇ 'ਚ, ਇਹਦਾ ਮਤਲਬ ਥੋੜ੍ਹਾ ਕਿ ਸਾਰਾ ਪਰਿਵਾਰ ਇੱਥੇ ਆਪਾਂ ਸਾਂਝੇ ਤੌਰ ਤੇ ਰਹਿੰਦੇ ਹਾਂ ਜੀ, ਇੱਕ ਪਰਿਵਾਰ ਦੇ ਮੈਂਬਰ ਦੇ ਨਾਂ ਤੇ ਕਾਰਡ ਕੂਡ ਬਣ ਜਾਂਦੇ ਆ ਜੀ, ਇਸ ਲਈ ਇੱਦਾਂ ਨਹੀਂ ਹੋਊਗਾ ਅਸੀਂ ਜੀ ਧਰਾਤਲ ਤੇ। ਹੋਰ ਛੱਡੋ, ਮੁੱਖ ਮੰਤਰੀ ਸਾਹਿਬ ਤਾਂ ਗਰਦੌਰੀ ਦੇ ਹਵਾਲੇ ਨਾਲ ਵੀ ਦਮ ਭਰ ਰਹੇ ਨੇ ਵੈਸੇ ਕਿ ਹਾਂ ਵੀ ਜਿਹੜੀ ਗਰਦੌਰੀ ਅਸੀਂ ਕਰਾਵਾਂਗੇ, ਉਹ ਕਹਿੰਦੇ ਜੀ ਕਿ ਇਸ ਤਰ੍ਹਾਂ ਹੋਊਗੀ ਕਿ ਜਿਹੜਾ ਕਾਸ਼ਤਕਾਰ ਹੈ ਉਹਨੂੰ ਉਹਦਾ ਲਾਭ ਮਿਲੇ। ਕਿ ਕਈ ਵਾਰ ਠੇਕੇ ਤੇ ਦਿੱਤੀ ਹੁੰਦੀ ਹੈ ਜੀ, ਠੇਕੇ ਜਿਹਨੇ ਜ਼ਮੀਨ ਦਿੱਤੀ ਹੁੰਦੀ ਉਹਨੇ ਪੈਸਾ ਪਹਿਲਾਂ ਲੈ ਲਿਆ ਹੁੰਦਾ, ਹੁਣ ਉਹ ਸਾਤੋਂ ਵੀ ਮੁਆਵਜ਼ਾ ਲੈ ਲੂਗਾ ਤੇ ਪਤਾ ਨਹੀਂ ਥੱਲੇ ਵਾਲੇ ਕਿ ਜਿਹਨੇ ਉਹਨੂੰ ਬੰਦੇ ਨੂੰ ਮਿਲੂਗੀ ਕਿ ਨਹੀਂ ਮਿਲੂਗੀ। ਇਸ ਲਈ ਕਹਿੰਦੇ ਵੱਡੀ ਚੁਣੌਤੀ ਖੜੀ ਆ, ਸਾਡੀ ਨਜ਼ਰ ਕਹਿੰਦੇ ਉਹਦੇ ਤੇ ਵੀ ਆ, ਇਸ ਲਈ ਕਹਿੰਦੇ ਇਹ ਨਹੀਂ ਹੋਣ ਦਿਆਂਗੇ। ਤਾਂ ਇਹ ਫਾਰਮੂਲਾ ਵੀ ਮੁੱਖ ਮੰਤਰੀ ਸਾਹਿਬ ਨੇ ਦਮ ਭਰੇ, ਜੇ ਇੰਝ ਹੁੰਦਾ ਤਾਂ ਇਹ ਕਮਾਲ ਦਾ ਦਰੁਸਤ ਫੈਸਲਾ ਹੋਊਗਾ ਜੇਕਰ ਇੱਦਾਂ ਹੋ ਜਾਵੇ ਕਿ ਕਾਸ਼ਤਕਾਰ ਦੇ ਖਾਤੇ 'ਚ ਜਾਣਗੇ ਪੈਸੇ। ਪਰ ਜਨਾਬ ਤੁਹਾਡੇ ਰਿਕਾਰਡ 'ਚ, ਤੁਹਾਡੇ ਪੋਰਟਲ ਤੇ ਤਾਂ ਨਾਮ ਜ਼ਮੀਨ ਮਾਲਕਾਂ ਦੇ ਬੋਲਦੇ ਨੇ, ਫਿਰ ਉੱਥੇ ਇਸ ਨੂੰ ਕਿਵੇਂ ਸੰਭਾਲੋਗੇ? ਹਾਂ, ਇਹਦੇ ਨਾਲ ਜੁੜਿਆ ਇੱਕ ਹੋਰ ਮਾਮਲਾ ਹੈ ਜਿਹੜਾ ਧਿਆਨ ਮੰਗਦਾ ਹੈ। ਮੰਡੀ ਸ਼ੁਰੂ ਹੋ ਗਈ ਝੋਨੇ ਦੀ, ਮੰਡੀ 'ਚ ਝੋਨਾ ਆਉਣਾ ਸ਼ੁਰੂ ਹੋ ਗਿਆ। ਨਮੀ ਵਾਲਾ ਮੁੱਦਾ ਤਾਂ ਬਣਿਆ ਹੀ ਬਣਿਆ, ਹੁਣ ਇੱਕ ਨਵਾਂ ਮੁੱਦਾ ਬਣ ਗਿਆ। ਅਦਾਇਗੀ ਦੇ ਲਈ ਆਈ ਸਕੈਨਿੰਗ ਹੋਣੀ ਹੈ ਜੀ ਕਿਸਾਨ ਦੀ। ਇਹ ਸਕੈਨਿੰਗ ਤੋਂ ਬਿਨਾਂ ਕਹਿੰਦੇ ਇਸ ਵਾਰ ਖਾਤਿਆਂ 'ਚ ਪੈਸੇ ਨਹੀਂ ਆਉਣੇ। ਤੇ ਇਸ ਮਸਲੇ ਦੇ ਉੱਤੇ ਜੇ ਇੰਜ ਅੱਗੇ ਵਧਿਆ ਗਿਆ ਫਿਰ ਤੁਸੀਂ ਹਿਸਾਬ ਲਾਓ ਕਿ ਹੋਊਗਾ ਕੀ। ਆ ਲਓ ਜੀ, ਪੰਜਾਬ 'ਚ ਨਹੀਂ ਹੋਵੇਗੀ ਕਹਿੰਦੇ ਜੀ ਫਰਜ਼ੀ ਐਂਟਰੀ, ਨਾ ਗਲਤ ਅਦਾਇਗੀ ਹੋਏਗੀ। ਪਹਿਲੀ ਵਾਰ ਕਿਸਾਨਾਂ ਦੀ ਆਈ ਸਕੈਨਿੰਗ ਮੰਡੀਆਂ ਦੇ ਵਿੱਚ ਸ਼ੁਰੂ ਹੋ ਜਾਣੀ ਹੈ, ਤਾਂ ਹੀ ਫਸਲ ਦੀ ਪੇਮੈਂਟ ਮਿਲੇਗੀ ਜਦੋਂ ਆਈ ਸਕੈਨਿੰਗ ਹੋਊਗੀ। ਕਿਸਾਨ ਨੂੰ ਜਿਹਦੇ ਨਾਂ ਦੇ ਉੱਤੇ ਜ਼ਮੀਨ ਬੋਲਦੀ ਆ, ਉਹ ਕਹਿੰਦੇ ਬਕਾਇਦਾ ਤੌਰ ਤੇ ਲੈਂਡ ਮੈਪਿੰਗ ਦਾ ਕੰਮ ਚੱਲ ਰਿਹਾ, ਉਹਦੇ ਤਹਿਤ ਰਿਕਾਰਡ 'ਚ ਜਿਹਦੀ ਜਿਹਦਾ ਨਾਮ ਬੋਲਦਾ ਹੋਇਆ ਕਰੂਗਾ ਉਹ ਪਤਾ ਲੱਗ ਜੂਗਾ ਕਿ ਇਹਦੀ ਇੰਨੀ ਜ਼ਮੀਨ ਆ, ਇੰਨੀ ਫਸਲ ਇਹਨੇ ਬੀਜੀ ਹੋਈ ਹੈ, ਫਸਲ ਹੈਗੀ ਸੀ ਇਹਦੇ ਖੇਤ ਦੀ, ਉਹ ਮੰਡੀ 'ਚ ਆਈ ਆ, ਤਾਂ ਕਿ ਜਿਹੜੀ ਬਾਹਰੋਂ ਆ ਕੇ ਫਸਲ ਵਿਕਦੀ ਆ ਉਹ ਰੁਕ ਜੂਗੀ। ਬਿਲਕੁਲ ਚੰਗੀ ਗੱਲ ਹੈ ਜੀ। ਬਾਹਰਲੀ ਫਸਲ ਤਾਂ ਵੱਡਾ ਮੁੱਦਾ ਮੁੱਦਾ ਰਿਹਾ ਕਿ ਜਿਹਨਾਂ ਸੂਬਿਆਂ 'ਚ ਐਮ ਐਸ ਪੀ ਨੇ ਉੱਥੋਂ ਲਿਆ ਕੇ ਉਰੇ ਵੇਚ ਲੈਂਦੇ ਨੇ, ਹੈਨਾ, ਤੇ ਆੜ੍ਹਤੀਆਂ ਨਾਲ ਮਿਲੀ ਭੁਗਤ ਹੋ ਕੇ ਆ। ਪਰ ਹੁਣ ਆ ਉਹਨੂੰ ਚੋਰੀ ਨੂੰ ਰੋਕਣ ਦੇ ਲਈ ਜਿਹੜਾ ਇਹ ਫਾਰਮੂਲਾ ਕਿ ਖੇਤ ਦੇ ਵਿੱਚ ਕਿੰਨੀ ਫਸਲ ਬੀਜੀ ਸੀ ਉਨੀ ਮੈਪਿੰਗ, ਹੁਣ ਇੱਥੇ ਵੀ ਕਿਤੇ ਉਹੀ ਪੇਚ ਨਾ ਫਸ ਜਾਵੇ ਜਿਹੜਾ ਤੁਸੀਂ ਕਹਿੰਦੇ ਗਰਦੌਰੀ ਦੇ ਸਮੇਂ ਜੀ ਹੁੰਦਾ। ਹੁਣ ਜ਼ਮੀਨ ਬੋਲਦੀ ਹੈ ਕਿਸੇ ਹੋਰ ਦੇ ਨਾਂ ਤੇ, ਖੇਤੀ ਕੋਈ ਹੋਰ ਕਰ ਰਿਹਾ, ਚਾਹੇ ਠੇਕੇ ਤੇ ਹੈ ਚਾਹੇ ਨਹੀਂ ਹੈ, ਮੈਂ ਇਹ ਵੀ ਪਰਾਂ ਰੱਖ ਦੂੰਗਾ, ਮਤਲਬ ਜੇ ਤਾਂ ਠੇਕੇ ਤੇ ਫਿਰ ਤਾਂ ਬਿਲਕੁਲ ਹੀ ਕੋਈ ਹੋਰ ਕਰ ਰਿਹਾ।
ਫਿਰ ਪਹਿਲਾਂ ਉਹ ਬੰਦਾ ਲੱਭੋ, ਜੇ ਹੁਣ ਉਹ ਵਿਦੇਸ਼ 'ਚ ਬੈਠਾ ਫਿਰ ਉਹਦੀ ਆਈ ਸਕੈਨਿੰਗ ਕਿਵੇਂ ਹੋਊਗੀ ਜੀ? ਕੀ ਉਹ ਕੋਈ ਐਫੀਡੇਵਿਟ ਦਊਗਾ ਕਿ ਮੇਰੀ ਥਾਂ ਤੇ ਇਹਦੀ ਕਰਾ ਲਓ? ਜੇ ਪਰਿਵਾਰ ਦੇ ਵਿੱਚ ਆ ਤਾਂ ਸਾਂਝੀ ਜ਼ਮੀਨ ਬੋਲਦੀ ਆ, ਇੱਕ ਭਰਾ ਦੇ ਨਾਂ ਤੇ, ਪਿਓ ਦਾਦੇ ਦੇ ਨਾਂ ਤੇ ਚੱਲੀ ਵੀ ਆ, ਹੈਨਾ, ਗਾਂਹ ਹਿੱਸੇ ਪਾ ਲਏ, ਚਾਰ ਭਰਾ ਬੀਜ ਕੇ ਵੱਢ ਕੇ ਲਿਆ ਰਹੇ ਨੇ, ਫਿਰ ਉਹਦਾ ਕਿਹਦੇ ਖਾਤੇ 'ਚ ਪੇਮੈਂਟ ਪਾਉਣੀ ਹੈ, ਕਿਹਦੀ ਆਈ ਸਕੈਨਿੰਗ ਕਰਨੀ ਹੈ, ਚਾਰਾਂ ਦੀ ਕਿ ਇੱਕ ਦੀ, ਹੈਨਾ? ਜਾਂ ਇੱਕ ਇੱਥੇ ਖੇਤੀ ਕਰ ਰਿਹਾ ਤੇ ਦੋ ਭਰਾ ਬਾਹਰ ਬੈਠੇ ਨੇ, ਜ਼ਮੀਨ ਤਿੰਨਾਂ ਦੇ ਨਾਂ ਤੇ ਬੋਲਦੀ ਆ, ਫਿਰ ਤੁਸੀਂ ਕਹੋਗੇ ਨਾ ਜੀ ਤਿੰਨਾਂ ਦੀ ਫੋਟੋ ਹੋਣੀ ਆ। ਇਹ ਬੜੇ ਸਵਾਲ ਚੁਣੌਤੀ ਬਣ ਕੇ ਖੜੇ ਨੇ। ਵੈਸੇ ਸਰਕਾਰ ਵੱਲੋਂ, ਸਿਸਟਮ ਵੱਲੋਂ ਤਾਂ ਦਮ ਭਰਿਆ ਜਾ ਰਿਹਾ ਕਿ ਇਹਦੇ ਨਾਲ ਸਾਰਾ ਕੁਝ ਦਰੁਸਤ ਹੋ ਜਾਊਗਾ, ਔਰ ਇਹ ਕੇਂਦਰ ਦੀ ਯੋਜਨਾ ਜਿਹਨੂੰ ਪੰਜਾਬ ਨੇ ਅਪਣਾ ਲਿਆ, ਮਤਲਬ ਕੇਂਦਰੀਕਰਨ ਦਾ ਪੰਜਾਬ ਦਾ ਹਰ ਯੋਜਨਾ 'ਚ ਹੋ ਰਿਹਾ। ਔਰ ਇਹ ਸਾਰੀਆਂ ਯੋਜਨਾਵਾਂ ਹੌਲੀ ਹੌਲੀ ਮੰਡੀ ਚੋਂ ਕਿਸਾਨ ਨੂੰ ਬਾਹਰ ਲਿਜਾ ਕੇ ਸਿਲੋਂ ਵੱਲ ਨੂੰ ਲਿਜਾਣ ਦੀਆਂ ਕਿ ਸਿਲੋ ਚ ਲਿਆਓ, ਸੁੱਟੋ ਜੀ, ਅਸੀਂ ਆਪੇ ਦੇਖਾਂ ਕੀ ਕਰਨਾ ਕੀ ਨਹੀਂ। ਹੁਣ ਇਹ ਵੀ ਨਵੀਂ ਚੁਣੌਤੀ ਪੰਜਾਬ ਮੂਹਰੇ ਸਿਰ ਚੱਕ ਕੇ ਖੜੀ ਹੈ ਜਨਾਬ। ਵੀਹ ਇੱਕੀ ਦੇ ਕਿਸਾਨ ਅੰਦੋਲਨ ਦੌਰਾਨ ਕੰਗਣਾ ਦੇ ਵਿਗੜੇ ਬੋਲਾਂ ਕਰਕੇ ਜਿਹੜਾ ਬੀਬੀਆਂ ਨੂੰ ਸੌ ਸੌ ਰੁਪਈਆ ਧਰਨੇ ਤੇ ਪੈਸੇ ਲੈ ਕੇ ਬੈਠਣ ਦੇ ਮਾਮਲੇ 'ਚ ਉਹਨੇ ਕਹਿਤਾ ਸੀ, ਔਰ ਬੀਬੀ ਮਹਿੰਦਰ ਕੌਰ ਦੀ ਫੋਟੋ ਲਾ ਕੇ ਉਹਨੇ ਜਿਹੋ ਜਿਹੀ ਟਵੀਟ ਕਮੈਂਟ ਕੀਤਾ ਸੀ, ਉਹ ਤੋਂ ਬਾਅਦ ਮਾਨਹਾਨੀ ਦਾ ਕੇਸ ਚੱਲਿਆ, ਸੁਪਰੀਮ ਕੋਰਟ ਤੱਕ ਚਲੀ ਗਈ ਬੀਬੀ ਕੰਗਣਾ ਤੇ ਪਰ ਰਾਹਤ ਨਹੀਂ ਮਿਲੀ। ਤੇ ਇਸ ਤੋਂ ਬਾਅਦ ਫਿਰ ਹੇਠਲੀ ਅਦਾਲਤ ਨੇ ਬੁਲਾਇਆ ਸੀ ਤਰੀਕ ਤੇ, ਪਰ ਬੀਬੀ ਨੇ ਸਾਹਮਣੇ ਨਹੀਂ ਰਿਸੀਵ ਕੀਤੇ ਜੀ ਤੇ ਉਹ ਆਈ ਨਹੀਂ। ਹੁਣ ਮਾਨਯੋਗ ਬਠਿੰਡਾ ਦੀ ਅਦਾਲਤ ਨੇ ਇੱਕ ਵਾਰ ਫਿਰ ਸੰਮਣ ਕੱਢੇ ਨੇ ਤੇ ਅਗਲੀ ਸੁਣਵਾਈ ਤੇ ਪੇਸ਼ ਹੋਣ ਦੀ ਹਦਾਇਤ ਕਰ ਦਿੱਤੀ ਹੈ ਕੰਗਣਾ ਰਣੌਤ ਨੂੰ। ਕੰਗਣਾ ਨੂੰ ਉਨੱਤੀ ਸਤੰਬਰ ਨੂੰ ਸੁਣਵਾਈ ਦੇ ਉੱਤੇ ਹਾਜ਼ਰ ਰਹਿਣ ਲਈ ਕਿਹਾ ਗਿਆ। ਨਾਲ ਹੀ ਮਹਿੰਦਰ ਕੌਰ, ਬੀਬੀ ਮਹਿੰਦਰ ਕੌਰ ਹੋਰਾਂ ਦੇ ਵਕੀਲ ਨੇ ਤਾਂ ਇੱਥੋਂ ਤੱਕ ਮੰਗ ਕੀਤੀ ਹੈ ਕਿ ਕੰਗਣਾ ਰਣੌਤ ਜਿਹੜੀ ਮੈਂਬਰ ਪਾਰਲੀਮੈਂਟ ਹੈ ਉਹ ਤਾਂ ਤੇ ਫਿਰ ਤਾਂ ਜ਼ਿੰਮੇਵਾਰ ਸੀ, ਤਾਂ ਜ਼ਿੰਮੇਵਾਰੀ ਦੇ ਤੌਰ ਤੇ ਉਹਨੂੰ ਆਉਣਾ ਬਣਦਾ ਸੀ, ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ। ਜਦੋਂ ਉੱਪਰੋਂ ਰਾਹਤ ਨਹੀਂ ਮਿਲੀ ਉਹਨੂੰ, ਉਹ ਮਾਨਹਾਨੀ ਕੇਸ ਰੱਦ ਕਰਾਉਣਾ ਚਾਹੁੰਦੀ ਸੀ ਤੇ ਇਸ ਦੇ ਉੱਤੇ ਜਦੋਂ ਰੱਦ ਨਹੀਂ ਹੋਇਆ ਤਾਂ ਉਸ ਤੋਂ ਬਾਅਦ ਹੁਣ ਉਹ ਪੇਸ਼ ਵੀ ਨਹੀਂ ਹੋਈ ਤੇ ਅਗਲੀ ਤਰੀਕ ਤੇ ਉਹਨੂੰ ਜੇ ਪੇਸ਼ ਨਹੀਂ ਹੁੰਦੀ ਤਾਂ ਮਹਿੰਦਰ ਕੌਰ ਹੋਰਾਂ ਦੇ ਵਕੀਲ ਨੇ ਕਿਹਾ ਕਿ ਜੀ ਉਹਦਾ ਪਾਸਪੋਰਟ ਜ਼ਬਤ ਕੀਤਾ ਜਾਵੇ, ਐ ਨਾ ਹੋਵੇ ਵਿਦੇਸ਼ ਉੱਡ ਜਾਵੇ, ਕਿਉਂਕਿ ਸਮਨ ਰਿਸੀਵ ਨਾ ਕਰਨਾ ਆਪਣੇ ਆਪ ਸਵਾਲ ਪੈਦਾ ਕਰਦਾ ਕਿ ਇਹਦਾ ਮਤਲਬ ਉਹਦੀ ਅਦਾਲਤ ਨੂੰ ਉਹ ਕਿਵੇਂ ਇਗਨੋਰ ਕਰ ਰਹੀ ਹੈ। ਸੋ ਜੇਕਰ ਇਸ ਵਾਰ ਵੀ ਸੰਮਣ ਪੇਸ਼ ਦਿੱਤੇ ਜਾਂਦੇ ਨੇ ਤੇ ਉਹ ਜਿਵੇਂ ਉਨੱਤੀ ਤਰੀਕ ਨੂੰ ਸੱਦਿਆ ਜੇ ਨਹੀਂ ਆਉਂਦੀ, ਫਿਰ ਇਹਦਾ ਮਤਲਬ ਉਹਦੇ ਖਿਲਾਫ ਕੋਈ ਸਖਤ ਐਕਸ਼ਨ ਵੀ ਲਿਆ ਜਾ ਸਕਦਾ, ਕੋਈ ਵਾਰੰਟ ਵੀ ਨਿਕਲ ਸਕਦੇ, ਕਿ ਅਜਿਹੀ ਸੰਭਾਵਨਾ ਵੀ ਬਣਦੀ ਹੈ। ਦੇਖਦੇ ਹਾਂ ਜੀ, ਉਨੱਤੀ ਤਰੀਕ ਵੀ ਦੂਰ ਨਹੀਂ ਹੈ, ਉਨੱਤੀ ਸਤੰਬਰ ਵੀ ਨੇੜੇ ਹੈ ਤੇ ਉਧਰ ਨੂੰ ਕਿਵੇਂ ਜਾਂਦਾ ਹੈ ਮਾਮਲਾ, ਇਹ ਵੀ ਨਿਗਾਹ ਰੱਖਦੇ ਹਾਂ। ਦੂਸਰੇ ਪਾਸੇ ਵੋਟ ਸੁਧਾਈ ਦਾ ਮੁੱਦਾ, ਐਸ I R ਦਾ ਮੁੱਦਾ ਦੇਸ਼ ਭਰ ਦੇ ਵਿੱਚ ਕਈ ਕੋਣ ਤੋਂ ਵੱਡਾ ਹੁੰਦਾ ਜਾ ਰਿਹਾ। ਇਹਦੇ ਨਾਲ ਹੀ ਜੁੜ ਕੇ ਵੋਟ ਚੋਰੀ ਵਾਲਾ ਮਾਮਲਾ ਵੀ ਹੰਗਾਮੇ ਵਾਲਾ ਮਸਲਾ ਬਣ ਗਿਆ। ਬੇਸ਼ੱਕ rahulgandhi ਬਾਰੇ ਕਿਹਾ ਜਾਂਦਾ ਹੈ ਭਾਜਪਾ ਵੱਲੋਂ ਜੀ ਕਿ ਤਾਂ ਆਪਣੀ ਹਾਰ ਨਹੀਂ ਸਵੀਕਾਰ ਕਰ ਪਾ ਰਿਹਾ ਜੀ, ਉਹ ਅਜੇ ਹਜਮ ਨਹੀਂ ਹੁੰਦੀ ਜੀ, ਜਾਂ congress ਵੀ ਕਈ ਥਾਵਾਂ ਤੇ ਦਮ ਤੇ ਨਹੀਂ ਲੜਦੀ ਜੀ, ਤੇ ਤਾਂ ਹੀ ਸ਼ਾਇਦ rahulgandhi ਦੀ ਟੀਮ ਜਾਂ rahulgandhi ਖੁਦ ਕਹਿੰਦੇ ਕਿ ਸਲੀਪਰ ਸੈੱਲ ਬਹੁਤ ਆ ਸਾਡੇ 'ਚ ਤਾਂ।
ਪਰ ਕੁੱਲ ਮਿਲਾ ਕੇ ਦੇਸ਼ ਦੀ ਜਨਤਾ ਦੇ ਵਿੱਚ ਇਹ ਮੁੱਦਾ ਘਰ ਕਰ ਗਿਆ ਕਿ ਵੀ ਜੇ ਬਿਹਾਰ ਬਿਹਾਰ ਦੇ ਵਿੱਚੋਂ ਹੀ ਪੈਂਹਠ ਲੱਖ ਵੋਟ ਕੱਟੀ ਗਈ ਤਾਂ ਕੀ ਮਤਲਬ, ਇਹਦਾ ਮਤਲਬ ਇੰਨੀ ਵੋਟ ਜਾਲੀ ਬਣੀ ਵੀ ਸੀ, ਇੰਨੀ ਗਲਤ ਬਣੀ ਸੀ, ਫਿਰ ਚੋਣ ਕਮਿਸ਼ਨ ਕਰਦਾ ਕੀ ਰਿਹਾ ਜੀ ਹੁਣ ਤੱਕ? ਫਿਰ ਤਾਂ ਚੋਣ ਕਮਿਸ਼ਨ ਨੂੰ ਕਟਹਿਰੇ 'ਚ ਵੈਸੇ ਹੀ ਖੜਾ ਕਰ ਲੈਣਾ ਚਾਹੀਦਾ ਕਿ ਫਿਰ ਤਾਂ ਵੀਹ ਸੌ ਚੌਵੀ ਦੀ ਚੋਣ ਰੱਦ ਕਰ ਲਓ ਭਾਈ, ਇੰਨੀ ਗਲਤ ਵੋਟਾਂ ਪਈਆਂ, ਫਿਰ ਤਾਂ ਬਣਦੀ ਹੀ ਨਹੀਂ, ਫਿਰ ਤਾਂ ਉਹ ਨਤੀਜੇ ਪ੍ਰਭਾਵਿਤ ਹੁੰਦੇ ਨੇ ਉਹਨਾਂ ਦਾ। ਮਤਲਬ ਜੇ ਇੱਕ ਸੂਬੇ ਦੇ ਵਿੱਚ ਪੈਂਹਠ ਲੱਖ ਵੋਟ ਹੈ, ਫਿਰ ਤਾਂ ਇਹਦਾ ਮਤਲਬ ਇਹ ਚੋਣਾਂ ਹੀ ਗਲਤ ਹੋਈਆਂ। ਪਰ ਤੁਸੀਂ ਆਪ ਹੀ ਵੋਟ ਕੱਟ ਕੇ ਆਪ ਹੀ ਕਹਿ ਰਹੇ ਹੋ ਨਹੀਂ ਜੀ congress ਜਾਂ ਵਿਰੋਧੀ ਧਿਰ ਜਾਂ ਰਾਜਨੀਤਿਕ ਦਲ ਹੈ ਰੌਲਾ ਪਾ ਰਹੇ ਨੇ, ਤੇ ਉਹ ਰੌਲਾ ਪਾ ਰਹੇ ਨੇ ਚੋਣ ਕਮਿਸ਼ਨ ਦੇ ਖਿਲਾਫ ਬੋਲਦੀ ਹੈ ਸੱਤਾਧਾਰੀ ਧਿਰ, bjp, ਉਹਨਾਂ ਦੇ ਲੀਡਰ। ਸੋ ਇਹ ਸਵਾਲ ਫਿਰ ਚਲੋ, ਪਰ ਇਹ ਤੋਂ ਵੱਧ ਕੇ ਅੱਗੇ ਹੁਣ ਦੇਸ਼ ਭਰ ਦੇ ਵਿੱਚ ਐਸ ਆਈ ਆਰ ਲਾਗੂ ਕਰਨੀ ਹੈ ਜੀ ਕਹਿੰਦੇ, ਤੇ ਉਹਦੇ ਲਈ ਤੀਹ ਸਤੰਬਰ ਤੱਕ ਦਾ ਟਾਈਮ ਸੂਬਿਆਂ ਦੇ ਚੋਣ ਅਧਿਕਾਰੀਆਂ ਨੂੰ ਦੇ ਦਿੱਤਾ ਗਿਆ ਕਿ ਸੂਬਿਆਂ ਦੇ ਚੋਣ ਅਧਿਕਾਰੀ ਤੀਹ ਤੱਕ ਐਸ ਆਈ ਆਰ ਦੀ ਤਿਆਰੀ ਕਰਕੇ ਰੱਖਣ ਜੀ, ਆਪਾਂ ਸ਼ੁਰੂ ਕਰਨਾ ਨਹੀਂ ਤਿਆਰ ਰਹਿਣ ਕਹਿੰਦੇ। ਚੋਣ ਕਮਿਸ਼ਨ ਨੇ, ਭਾਰਤੀ ਚੋਣ ਕਮਿਸ਼ਨ ਨੇ ਹਦਾਇਤ ਕਰਤੀ। ਮੰਨਿਆ ਜਾ ਰਿਹਾ ਕਿ ਜਿਸ ਤਰ੍ਹਾਂ ਦਾ ਐਵਰੇਜ ਬਿਹਾਰ ਚੋਂ ਕੱਢਿਆ ਚੋਣ ਕਮਿਸ਼ਨ ਨੇ ਜਾਂ ਚੋਣ ਕਮਿਸ਼ਨ ਦੇ ਨੇੜਲਿਆਂ ਤੋਂ ਜੋ ਜਾਣਕਾਰੀ ਮੀਡੀਆ ਚ ਆ ਰਹੀ ਹੈ ਕਿ ਪੰਦਰਾਂ ਕਰੋੜ ਤੱਕ ਦੇ ਕਰੀਬ ਇਹ ਨਾਮ ਕੱਟੇ ਜਾਣੇ ਆ। ਇਹਦਾ ਮਤਲਬ ਦੇਸ਼ ਦੇ ਵਿੱਚ ਪੰਦਰਾਂ ਕਰੋੜ ਵੋਟ ਗਲਤ ਬਣੀ ਹੋਈ ਹੈ, ਤੇ ਜੇ ਇੰਨੀ ਵੋਟ ਗਲਤ ਹੈ ਤੇ ਲੰਮੇ ਸਮੇਂ ਤੋਂ ਜਿੱਤ ਰਹੀ ਹੈ bjp, ਫਿਰ ਇਹਦੀ ਵਰਤੋਂ ਕੌਣ ਕਰ ਰਿਹਾ ਜੀ ਗਲਤ ਵੋਟ ਦੀ? ਪਰ ਇਤਰਾਜ਼ ਚੱਕ ਰਹੀ ਹੈ ਦੂਜੀ ਧਿਰ ਜਿਹੜੀ ਹਾਰੀ ਹੋਈ ਹੈ। ਸਵਾਲ ਤਾਂ ਮੇਰੇ ਹਿਸਾਬ ਨਾਲ ਇੱਥੋਂ ਨਾਜ਼ੁਕ ਇਹ ਬਣਦਾ ਕਿ ਵੀ ਫਿਰ ਚੋਣਾਂ ਰੱਦ ਕਿਉਂ ਨਹੀਂ ਹੁੰਦੀਆਂ ਪਿਛਲੀਆਂ ਸਾਰੀਆਂ, ਉਹਦੇ ਨਤੀਜੇ ਪ੍ਰਭਾਵਿਤ ਹੋਏ ਨੇ ਫਿਰ। ਹੁਣ ਬਿਹਾਰ ਦੇ ਵਿੱਚ ਕਹਿੰਦੇ ਸੱਤ ਕਰੋੜ ਉਨਾਨਵੇਂ ਇੱਕ ਲੱਖ ਦੇ ਕਰੀਬ ਵੋਟ ਸੀ ਐਸ ਆਈ ਆਰ ਤੋਂ ਪਹਿਲਾਂ। ਐਸ ਆਈ ਆਰ ਤੋਂ ਬਾਅਦ ਸੱਤ ਕਰੋੜ ਚੌਵੀ ਲੱਖ ਵੋਟ ਰਹਿ ਗਈ, ਪੈਂਹਠ ਲੱਖ ਵੋਟ ਉੜ ਗਈ। ਤੇ ਹੁਣ ਮੰਨਿਆ ਇਹ ਜਾ ਰਿਹਾ ਕਿ ਸੌ ਕਰੋੜ ਦੇ ਕਰੀਬ ਜਿਹੜੇ ਵੋਟਰ ਨੇ ਚੋਣ ਕਮਿਸ਼ਨ ਕੋਲ, ਤੇ ਉਹਨਾਂ ਦੇ ਵਿੱਚੋਂ ਹੁਣ ਜੇ ਵੋਟ ਸੁਧਾਈ ਹੋਈ ਤਾਂ ਇਹ ਚੋਂ ਪੰਦਰਾਂ ਕਰੋੜ ਦੇ ਕਰੀਬ ਉੱਡ ਜਾਣਗੇ, ਤੇ ਪੰਦਰਾਂ ਕਰੋੜ ਉੱਡ ਜਾਣਗੇ ਫਿਰ ਪਚਾਸੀ ਕਰੋੜ ਦੇ ਕਰੀਬ ਇਹ ਵੋਟਾਂ ਬਚਣੀਆਂ ਨੇ ਜੀ। ਸੋ ਇਸ ਨੂੰ ਲੈ ਕੇ ਸਵਾਲ ਖੜਾ ਹੁੰਦਾ ਕਿ ਫਿਰ ਤਾਂ ਕੁੱਲ ਵੋਟ ਫੀਸਦੀ ਤੇ ਵੀ ਅਸਰ ਪੈਣਾ। ਮੰਨ ਲਓ ਮੰਨ ਲਓ ਵੀਹ ਸੌ ਚੌਵੀ ਦੀਆਂ ਚੋਣਾਂ ਤੁਸੀਂ ਹਿਸਾਬ ਲਾਓ ਕਿ ਸੌ ਕਰੋੜ ਦੇ ਵੋਟਰਾਂ ਦੇ ਹਿਸਾਬ ਨਾਲ ਹੋਈਆਂ, ਤਾਂ ਉਸ ਸਮੇਂ ਵੋਟ ਦੀ ਐਵਰੇਜ ਰਹੀ ਸੀ ਛਿਆਹਠ ਫੀਸਦੀ, ਹੁਣ ਵੋਟਾਂ ਰਹਿ ਜਾਣੀਆਂ ਪਚਾਸੀ, ਤਾਂ ਫਿਰ ਉਸ ਹਿਸਾਬ ਨਾਲ ਐਵਰੇਜ ਵੋਟ ਪੈਣ ਦੀ ਸਤੱਤਰ ਫੀਸਦੀ ਹੋ ਜੂਗੀ ਫਿਰ। ਕੀ ਇਸ ਨੁਕਤੇ ਨੂੰ ਦੇਖ ਰਹੇ ਨੇ, ਜਦੋਂ ਕਿ ਨੁਕਤਾ ਤਾਂ ਇਹ ਹੈ ਕਿ ਉਹ ਪੰਦਰਾਂ ਕਰੋੜ ਜਿਹੜੀ ਤੁਸੀਂ ਜਾਲੀ ਵੋਟ ਮੰਨਦੇ ਹੋ ਉਹ ਕਿਹਨੂੰ ਜਿਤਾ ਗਈ ਫਿਰ, ਕਿਹਦੇ ਹੱਕ 'ਚ ਭੁਗਤੀ? ਸੱਤਾ, ਤਾਕਤ ਉਹਨੇ ਇੰਨੇ ਸਾਲ ਤੋਂ ਰਾਜ ਕਰਨ ਵਾਲੀ ਧਿਰ ਨੇ ਕੋਈ ਸਾਜ਼ਿਸ਼ ਕੀਤੀ ਹੈ ਜਾਂ ਚੋਣ ਕਮਿਸ਼ਨ ਦੀ ਨਲਾਇਕੀ ਹੈ? ਕਿਸੇ ਨੂੰ ਤਾਂ ਕਟਹਿਰੇ 'ਚ ਖੜਾ ਕਰੋਗੇ? ਇਹ ਵੀ ਸਵਾਲ ਖੜਾ ਜਨਾਬ। ਬਹੁਤ ਬਹੁਤ ਸ਼ੁਕਰੀਆ।